ਤੇਰੀ ਮਿਹਰ ਦਾ ਬੋਲਣਾ, ਤੁਧ ਆਗੇ ਅਰਦਾਸ। ਗੁਰੂ ਗੁਰੂ ਵਾਹਿਗੁਰੂ ਗੁਰੂ ਰਾਮਦਾਸ। ਆਦਿ ਗੁਰੇ ਨਮੈ, ਜੁਗਾਦਿ ਗੁਰੇ ਨਮੈ, ਸਤਿ ਗੁਰੇ ਨਮੈ, ਸ੍ਰੀ ਗੁਰੂ ਦੇਵ।
ਵਾਹਿਗੁਰੂ ਜੀ ਕਾ ਖਾਲਸਾ। ਸ੍ਰੀ ਕੇਸਗੜ੍ਹ ਸਾਹਿਬ ਦੇ ਤਖਤ ਤੇ ਖਲੋ ਕੇ ਮੇਰੇ ਜਿਹੇ ਬੰਦੇ ਦਾ ਕੁਝ ਕਹਿਣਾ ਸੋਭਦਾ ਨਹੀਂ। ਇੱਥੇ ਕੌਮ ਦੇ ਪਿਤਾ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖੀ ਜੀਵਨ ਦਿੱਤਾ ਔਰ ਉਸ ਸਿੱਖੀ ਜੀਵਨ ਨੂੰ ਖਾਲਸੇ ਦੀ ਪਾਨ ਚਾੜ੍ਹੀ ਤੇ ਉਹਦਾ ਸਦਕਾ ਅੱਜ ਅਸੀਂ ਸਾਰੀ ਦੁਨੀਆ ਤੇ ਤੇ ਸਾਰੇ ਧਰਮਾਂ ਤੋਂ ਸਾਰੇ ਧਰਮਾਂ ਨੇ ਸਿੱਖ ਧਰਮ ਨੂੰ ਅਪਣਾਇਆ। ਇਹ ਸਾਰੀ ਕਿਰਪਾ ਦੋ ਜਹਾਂ ਦੇ ਵਾਲੀ ਸੋਢੀ ਸੁਲਤਾਨ ਸਾਹਿਬ ਗੁਰੂ ਰਾਮਦਾਸ ਦੀ ਤੇ ਸਾਹਿਬ ਗੁਰੂ ਗੋਬਿੰਦ ਸਿੰਘ ਦੀ ਆਪਣੀ ਮਿਹਰ ਵਜੋਂ ਹੈ। ਕਈ ਭੁਲੇਖੇ ਨੇ, ਭੁਲੇਖੇ ਤੇ ਕਮਿਊਨਿਸਟ ਤੇ ਕਮਿਊਨਿਸਟਾਂ ਦੇ ਰੁਪਈਏ ਦੇ ਪਾਏ ਹੋਏ ਨੇ, ਉਹਦੇ 'ਚ ਆਪਣਾ ਤਾਂ ਕੋਈ ਦਖਲ ਹੈ ਹੀ ਨਹੀਂ। ਕੋਈ ਭੁਲੇਖਾ ਤਾਂ ਸਿੱਖੀ 'ਚ ਕਾਹਦਾ ਹੋਣਾ? ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੁਖ ਦੁਆਰ। ਵੱਡੇ ਦੇ ਉੱਠ ਕੇ ਜੇ ਨਾਮ ਜਪੇ ਦਿਲੋਂ ਵਜੋਂ ਹੋ ਕੇ ਤੇ ਕਰਮਾਂ ਤੇ ਕੱਪੜਾ ਪੈ ਜਾਏਗਾ। ਇਸ ਦੀ ਸ਼ਹਾਦਤ ਗੁਰੂ ਨਾਨਕ ਦੇ ਗਿਆ। ਤਾਂ ਉੱਥੋਂ ਦੇ ਲੋਕਾਂ ਨੂੰ ਜਿਨ੍ਹਾਂ ਕੋਲ ਦੁਨੀਆ ਦੇ ਸਾਰੇ ਵਸੀਲੇ ਹਨ ਤੇ ਉਹਨਾਂ ਦੇ ਮਨ ਦੇ ਵਿੱਚ, ਰੂਹ ਦੇ ਵਿੱਚ ਸ਼ਾਂਤੀ ਨਹੀਂ, ਉਹ ਸਵੇਰੇ ਅੰਮ੍ਰਿਤ ਵੇਲੇ ਉੱਠਣ ਲੱਗ ਪਏ, ਨਾਮ ਜਪਣ ਲੱਗ ਪਏ, ਗੁਰੂ ਦੀ ਕਿਰਪਾ ਹੋ ਗਈ। ਸਾਡਾ ਸਾਡੇ ਧਰਮ ਵਿੱਚ ਇੱਕ ਗੱਲ ਬੜੀ ਭੁਲੇਖੇ ਦੀ ਹੈ। ਇਹ ਜਿਹੜਾ ਰਾਜਯੋਗ ਦਾ ਤਖਤ ਹੈ, ਇਹ ਗੁਰੂ ਰਾਮਦਾਸ ਨੂੰ ਮਿਲਿਆ।
ਅਮੂਮਨ ਸਿੱਖਾਂ 'ਚ ਬਾਹਲਾ ਯੋਗ ਦਾ ਪਤਾ ਨਹੀਂ ਕਿਸੇ ਨੂੰ। ਉਹ ਕੱਲ੍ਹ ਉੱਥੇ ਸੰਤਾਂ ਨੇ ਤਕਰੀਰ ਕੀਤੀ, ਉਹ 'ਚ ਭਗਿੰਦਰ ਨਾਥ ਤੇ ਮਛਿੰਦਰ ਨਾਥ ਤੇ ਰੱਬ ਜਾਣੇ ਕਿਹੜੇ ਕਿਹੜੇ ਨਾਥ ਬੋਲ ਗਿਆ ਉਹ। ਭਈ ਹੱਠ ਯੋਗ ਦਾ ਸਾਡੇ ਨਾਲ ਕੋਈ ਵਾਸਤਾ ਨਹੀਂ, ਅਸੀਂ ਰਾਜ ਯੋਗੀ ਹਾਂ, ਗੁਰੂ ਦੇ ਸਿੱਖ ਹਾਂ, ਗੁਰੂ ਦੇ ਲਾਡਲੇ ਸਿੱਖ ਹਾਂ, ਦੁਨੀਆ 'ਚ ਵਿਚਰਨੇ ਹਾਂ, ਰਾਜ ਵੀ ਕਰਨੇ ਹਾਂ, ਯੋਗ ਵੀ ਕਰਨੇ ਹਾਂ, ਔਰ ਇਹਦੇ ਤਖਤ ਦੇ ਮਾਲਕ ਹਾਂ ਅਸੀਂ। ਇਹ ਗੁਰੂ ਰਾਮਦਾਸ ਦਾ ਤਖਤ ਹੈ। ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪ ਦਾ ਹੁਕਮ ਕੀਤਾ, ਮਨ ਇਹ ਬਿਨ ਯੋਗ ਕਮਾਓ, ਔਰ ਬੜੀ ਚੰਗੀ ਸਿੱਖਿਆ ਦਿੱਤੀ। ਇਹ ਚਾਰ ਛੇ ਦਸ ਥਾਵਾਂ ਦੀਆਂ ਗੱਲਾਂ ਜਿਹੜੀਆਂ ਹਨ, ਇਹ ਕਈ ਗਲਤ ਬੰਦਿਆਂ ਨੇ ਗਲਤ ਗੱਲਾਂ ਕਹਿ ਕੇ ਭੜਕਾਉਣ ਦੀ ਕੋਸ਼ਿਸ਼ ਕੀਤੀ ਤੇ ਕਈਆਂ ਨੂੰ ਚੰਗਾ ਨਹੀਂ ਲੱਗਦਾ। ਇੱਕ ਬੜੀ ਅਜਬ ਬਾਤ ਹੈ, ਤੁਸੀਂ ਇਹ ਕਹਿੰਦੇ ਹੋ ਕਿ ਹਿੰਦੁਸਤਾਨ ਦੀ ਸਿੱਖੀ ਖਤਮ ਹੋ ਜਾਏਗੀ, ਇਹ ਮੈਂ ਮੰਨਦਾ ਨਹੀਂ। ਸਿੱਖੀ ਸੁੱਖੀ ਕਦੀ ਖਤਮ ਹੋ ਹੀ ਨਹੀਂ ਸਕਦੀ, ਇਹ ਬੜੀ ਮੁਸੀਬਤ ਦੀ ਬਾਤ ਹੈ। ਇਹ ਜਿਹਨੂੰ ਝੱਸ ਪੈ ਜਾਏ ਜੀ, ਦੇਖੋ ਜਿਹਨੇ ਇੱਕ ਵਾਰੀ ਵਾਹਿਗੁਰੂ ਜਪ ਲਿਆ, ਉਹ ਭਾਵੇਂ ਰੋਡਾ ਵੀ ਹੋ ਗਿਆ ਫਿਰ ਵੀ ਸਿੱਖ। ਇਹ ਸਿੱਖੀ ਜਾਂਦੀ ਨਹੀਂ। ਲੋਕ ਤਾਂ ਸਮਝਦੇ ਨੇ ਵੀ ਸਿੱਖੀ ਟੁਰ ਜਾਊਗੀ, ਸਿੱਖੀ ਕਦ ਨਾ ਟੁਰ ਜਾਣੀ ਹੈ। ਉੱਥੇ ਅਮਰੀਕਾ ਜਾ ਕੇ ਵੀਹ ਵੀਹ ਸਾਲ ਹੋ ਗਏ ਨੇ, ਕੇਸ ਕਤਲ ਕਰਵਾਤੇ ਨੇ, ਸਾਰੀ ਗੱਲਬਾਤ ਹੈ, ਬਾਲ ਬੱਚੇ ਨੂੰ ਅੱਗੋਂ ਗੜਬੜ ਹੋ ਗਈ ਸਾਰੀ, ਲੇਕਿਨ ਫਿਰ ਵੀ ਜਦੋਂ ਜਾ ਕੇ ਉਹਨਾਂ ਨੂੰ ਵਾਹਿਗੁਰੂ ਜੀ ਕੀ ਫਤਿਹ ਗਜਾਓ ਤਾਂ ਐਡੀ ਜ਼ੋਰ ਦੀ ਗਜਾਉਂਦੇ ਆ ਕਿ ਭੁਲੇਖਾ ਲੱਗ ਸਾਰੇ ਦੂਰ ਹੋ ਜਾਂਦੇ। ਤੋ ਮਹਾਰਾਜ ਨੇ ਬੜੀ ਕਿਰਪਾ ਕੀਤੀ। ਬਾਕੀ ਅੱਜ ਦੀ ਦੁਨੀਆ 'ਚ ਮੈਂ ਮਹਿਸੂਸ ਕਰਨਾ ਕਿ ਆਪਣੀ ਤਾਂ ਕੋਈ ਮਿਹਨਤ ਹੈ ਨਹੀਂ, ਲੇਕਿਨ ਪੜ੍ਹੀ ਲਿਖੀ ਸਿਆਣੀ ਦੁਨੀਆ ਦੇ ਵਿੱਚ ਅਗਰ ਬਹਿ ਕੇ ਗੱਲ ਕੀਤੀ ਜਾਏ ਸਿੱਖ ਧਰਮ ਦੀ, ਤੇ ਅਗਲੇ ਦਾ ਐਵੇਂ ਜੀ ਕਰ ਪੈਂਦਾ ਸਿੱਖ ਬਣਨ ਤੇ। ਅਕਾਲ ਮੂਰਤ ਹੈ, ਅਸੀਂ ਕੋਈ ਦੇਵ ਮੂਰਤੀ ਨਹੀਂ, ਅਸੀਂ ਕੋਈ ਰਾਮ ਮੂਰਤੀ ਨਹੀਂ, ਅਸੀਂ ਕੋਈ ਵਿਸ਼ਨੂੰ ਮੂਰਤੀ ਨਹੀਂ, ਅਸੀਂ ਅਕਾਲ ਮੂਰਤ ਹਾਂ। ਕਿਹੜਾ ਮਨੁੱਖ ਹੈ ਮਨੁੱਖ ਮਾਤਰ ਵਿੱਚ ਜਿਹੜਾ ਆਪਣੇ ਆਪ ਨੂੰ ਅਕਾਲ ਮੂਰਤ ਨਾ ਬਣਾਉਣਾ ਚਾਹੁੰਦਾ ਹੋਵੇ? ਲੇਕਿਨ ਜੇ ਉਸ ਤਰੀਕੇ ਨਾਲ ਸਮਝਾ ਦਈਏ ਤਾਂ ਸੱਚੇ ਪਾਤਸ਼ਾਹ ਦੀ ਬੜੀ ਅਪਰੰਪਾਰ ਕਿਰਪਾ ਹੈ ਕਿ ਅੱਜ ਯਹੂਦੀਆਂ ਨੇ, ਮੁਸਲਮਾਨਾਂ ਨੇ, ਈਸਾਈਆਂ ਨੇ, ਹਿੰਦੂਆਂ ਨੇ, ਬੋਧੀਆਂ ਨੇ, ਅਫਰੀਕਨਾਂ ਨੇ, ਮੰਗੋਲੀਅਨ ਨੇ, ਸਾਰਿਆਂ ਨੇ ਸਿੱਖ ਧਰਮ ਨੂੰ ਅਡਾਪਟ ਕੀਤਾ, ਸਿੱਖ ਧਰਮ ਨੂੰ ਕਬੂਲਿਆ ਤੇ ਖੰਡੇ ਦਾ ਅੰਮ੍ਰਿਤ ਪਾਨ ਕੀਤਾ ਤੇ ਸਾਹਿਬ ਗੁਰੂ ਗੋਬਿੰਦ ਸਿੰਘ ਦੇ ਧਰਮ ਦੇ ਵਿੱਚ ਸ਼ਾਮਲ ਹੋਏ। ਇਹ ਗੱਲ ਪੰਜ ਸੌ ਦਸ ਸਾਲ ਬਾਅਦ ਹੋਈ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਤੋਂ। ਤੇ ਜੇ ਪੰਜ ਸੌ ਦਸਾਂ ਵਰਿਆਂ 'ਚ ਸਾਰੇ ਹੀ ਧਰਮ ਸਿੱਖ ਧਰਮ ਨੂੰ ਕਬੂਲ ਕਰਕੇ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਸਕਦੇ ਨੇ, ਤਾਂ ਇਹ ਆਪਾਂ ਕਿਉਂ ਸੋਚਣਾ ਸ਼ੁਰੂ ਕਰੀਏ ਵੀ ਘਾਟਾ ਪੈ ਗਿਆ ਸਾਨੂੰ। ਦੇਖੋ ਜੀ, ਪੰਥ ਖਾਲਸਾ ਦੇ ਪੰਜਾਂ ਦਾ ਹੀ ਹੁੰਦਾ, ਪੰਜ ਹੀ ਸਿੱਖ ਬੜੇ, ਕੋਈ ਇੱਥੇ ਦਾ ਭੇਡਾਂ ਥੋੜ੍ਹੀਆਂ ਗਿਣੀਆਂ ਨੇ ਕਿ ਸਵੇਰੇ ਇੱਜੜ ਕਿੱਡਾ ਵੱਡਾ ਲੈ ਜਾਵਾਂਗੇ। ਗੱਲ ਤਾਂ ਇਹ ਕਿ ਮਰਦ ਕਿੰਨੇ ਨੇ, ਤਲੀ ਤੇ ਹੱਥ ਰੱਖ ਕੇ ਗੁਰੂ ਦਾ ਨਾਮ ਲੈ ਕੇ ਟੁੱਟ ਜਾਣ ਵਾਲੇ ਕਿੰਨੇ ਨੇ। ਝੁਕਣ ਵਾਲਿਆਂ ਨੂੰ ਤੇ ਕਰਨਾ ਹੀ ਕੁਛ ਨਹੀਂ ਹੈਗਾ, ਝੁਕਣ ਵਾਲਿਆਂ ਦਾ ਤਾਂ ਕੋਈ ਨਫਰੀ 'ਚ ਨਾਂ ਹੀ ਨਹੀਂ ਹੋਣਾ ਚਾਹੀਦਾ। ਉਹ ਪੰਜ ਦਸ ਹਜ਼ਾਰ ਝੁਕਣ ਵਾਲਾ ਆ ਜਾਏ, ਅੱਗੋਂ ਇੱਕ ਜਿਹੜਾ ਬੱਬ ਮਾਰੇ ਸਾਰੇ ਹੀ ਨੱਸ ਜਾਣ, ਤਾਂ ਉਹ ਕੀ ਫਾਇਦਾ ਹੈ?
ਤੋ ਗੁਰੂ ਦੀ ਬੜੀ ਕਿਰਪਾ ਹੈ, ਉੱਥੇ ਸੱਤਾਂ ਅੱਠਾਂ ਮੁਲਕਾਂ ਦੇ ਵਿੱਚ ਜਾ ਕੇ ਇਹਨਾਂ ਮਿਸ਼ਨ ਖੋਲ੍ਹੇ ਨੇ, ਵਾਹਿਗੁਰੂ ਦਾ ਨਾਮ ਜਪਾਉਂਦੇ ਨੇ, ਬੜੀ ਮਿਹਨਤ ਕਰਦੇ ਨੇ। ਆਪਣੀ ਤਾਂ ਖਾਸ ਮਿਹਨਤ ਕੋਈ ਨਹੀਂ। ਆਪਾਂ ਤੇ ਅਮਰੀਕਾ 'ਚ ਜਾ ਕੇ ਕੁਝ ਬੰਦਿਆਂ ਨਾਲ ਗੱਲਬਾਤ ਕੀਤੀ, ਜਿੰਨੀ ਕੁ ਗੱਲ ਆਉਂਦੀ ਸੀ ਸਮਝਾਈ, ਲੇਕਿਨ ਅੱਗੋਂ ਗੁਰੂ ਦੀ ਜਿਹੜੀ ਅਪਰੰਪਾਰ ਕਿਰਪਾ ਮੈਂ ਵੇਖਣਾ ਪਿਆ ਹੋਇਆ ਹੈ ਕਿ ਆਪਣੇ ਨਾਲੋਂ ਚੰਗਾ ਕੀਰਤਨ ਕਰ ਲੈਂਦੇ ਨੇ, ਆਪਣੇ ਨਾਲੋਂ ਚੰਗੀ ਅਰਦਾਸ ਕਰ ਲੈਂਦੇ ਨੇ, ਆਪਣੇ ਨਾਲੋਂ ਚੰਗਾ ਨਾਮ ਜਪ ਲੈਂਦੇ ਨੇ, ਆਪਣੇ ਨਾਲੋਂ ਚੰਗਾ ਤਗੜਾ ਹੋ ਕੇ ਪ੍ਰਚਾਰ ਕਰ ਲੈਂਦੇ ਨੇ। ਤਾਂ ਇਹ ਤਾਂ ਫਿਰ ਬੜੀ ਖੁਸ਼ੀ ਦੀ ਗੱਲ ਹੈ। ਤਾਂ ਮੈਂ ਮਹਿਸੂਸ ਕਰਨਾ ਕਿ ਇਹ ਸਾਰੇ ਨਗਾਰੇ, ਇਹ ਦਮਾਮੇ, ਇਹ ਸਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲੀਹਾਂ ਤੇ ਤੁੰਨੀਆਂ ਗੱਲਾਂ ਨੇ। ਇਹ ਅੱਗੇ ਲਿਖੀ ਹੋਈ ਗੱਲ ਹੈ। ਉਹਦੇ ਜੋ ਸਿਹਰਾ ਮੇਰੇ ਨਾਂ ਪਾ ਦਿਓ ਜਾਂ ਕਿਸੇ ਹੋਰ ਦੇ ਨਾਂ ਪਾ ਦਿਓ ਤਾਂ ਕੋਈ ਫਰਕ ਤਾਂ ਪੈਂਦਾ ਨਹੀਂ ਉਹਦੇ 'ਚ। ਸਿੱਖ ਦਾ ਤੇ ਕੋਈ ਸਿੱਖ ਦਾ ਤੇ ਸਿਹਰਾ ਹੀ ਗੁਰੂ ਦਾ ਸਿਹਰਾ ਹੁੰਦਾ। ਸਿੱਖ ਨੇ ਕੀ ਆਪਣੇ ਆਪ ਨੂੰ ਕਰਕੇ ਕਰ ਲੈਣਾ? ਜੇ ਸਿੱਖ ਕਿਸੇ ਗੱਲ ਜੋਗਾ ਕਰਨ ਜੋਗਾ ਹੁੰਦਾ ਤਾਂ ਫਿਰ ਤਾਂ ਆਪ ਹੀ ਗੁਰੂ ਬਣ ਲੈਂਦਾ। ਸਿੱਖ ਤਾਂ ਸਿੱਖ ਹੀ ਹੈ ਭਾਈ, ਤੇ ਸਿੱਖ ਦੀ ਸਿੱਖਿਆ ਹੀ ਇਹ ਹੈ ਕਿ ਉਹ ਸਿੱਖ ਰਵੇ। ਕਾਮਲ ਸਿੱਖ ਤੇ ਮੁਰਸ਼ਿਦ ਪਿੱਛੇ ਤੁਰ ਪੈਂਦਾ। ਇਸ ਕਰਕੇ ਸਿੱਖ ਦੇ ਵਿੱਚ ਸਭ ਤੋਂ ਜਿਹੜੀ ਮਹਾਨ ਯੋਗ ਦੀ ਬਾਤ ਹੈ, ਉਹ ਹੈ ਕਿ ਸਭ ਕੁਝ ਹੁੰਦਿਆਂ ਮਿਲਦਿਆਂ ਫਿਰ ਵੀ ਗੁਰੂ ਦਾ ਹੀ ਰਹੇ। ਇਹ ਇੱਕ ਸਿੱਖ ਧਰਮ 'ਚ ਬੜੀ ਵੱਡੀ ਗੱਲ ਹੈ ਜਿਹੜੀ ਕਿ ਤੁਹਾਡੀ ਖੋਪੜੇ 'ਚ ਆ ਜਾਣੀ ਚਾਹੀਦੀ ਹੈ ਇਸ ਵੇਲੇ। ਤੇ ਇੱਥੇ ਗੁਰੂ ਘਰ ਦੇ ਵਿੱਚ ਮਾਨ ਨੂੰ ਕੋਈ ਥਾਂ ਨਹੀਂ, ਨਿਮਾਣੇ ਨੂੰ ਥਾਂ ਹੈ, ਨਿਮਰਤਾ ਨੂੰ ਥਾਂ ਹੈ। ਸਾਹਿਬ ਗੁਰੂ ਰਾਮਦਾਸ ਦੇ ਘਰ 'ਚ ਹੰਕਾਰ ਨਹੀਂ ਪੁੱਗਦਾ, ਆਕੜ ਨਹੀਂ ਢੁੱਕਦੀ, ਆਕੜਿਆ ਨਹੀਂ ਤੇ ਮਰਿਆ ਨਹੀਂ। ਇਸ ਕਰਕੇ ਇਸ ਇਸ ਦਰ ਤੇ ਜਿਹੜਾ ਝੁਕਿਆ ਭਾਈ, ਉਸ ਨੂੰ ਤਾਂ ਸੱਚੇ ਪਾਤਸ਼ਾਹ ਨੇ ਆਪਣੇ ਚਰਨੀ ਲਾ ਹੀ ਲਿਆ। ਤੇ ਇਸੇ ਕਰਕੇ ਅਸੀਂ ਇੱਥੇ ਹਾਜ਼ਰ ਹੁੰਦੇ ਹਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ ਤੇ ਜਿਨ੍ਹਾਂ ਦਾ ਸਿਦਕ ਨਹੀਂ ਡੋਲਿਆ ਉਹਨਾਂ ਦਾ ਸਿਦਕ ਪਰਪੰਨ ਕਰਨ, ਜਿਨ੍ਹਾਂ ਦਾ ਸਿਦਕ ਡੋਲਿਆ ਉਹਨਾਂ ਦਾ ਸਿਦਕ ਪੱਕਾ ਕਰਨ, ਆਪ ਵਿਚਰਨ, ਮਿਹਰ ਕਰਨ। ਇਸੇ ਕਰਕੇ ਅਸੀਂ ਅੱਜ ਕੇਸਗੜ੍ਹ ਸਾਹਿਬ ਆਏ ਹਾਂ, ਖਾਲਸੇ ਦੇ ਦਰਬਾਰ 'ਚ ਹਾਜ਼ਰ ਹੋਏ ਹਾਂ। ਇਸੇ ਕਰਕੇ ਹੀ ਮਹਾਰਾਜ ਦੀ ਇੱਜ਼ਤ ਗਾਈ ਹੈ ਕਿ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।